ਤੁਸੀਂ ਤਾਂ ਰੋਟੀ ਰੋਟੀ ਖਾ ਕੇ ਅਸੀਂ ਨਾਲ ਨਾਲ ਖਾ ਰਹੇ ਹਾਂ। ਜਾਣਾ ਕਿਤੇ? ਕਾਹਲੀ ਹੈ? ਫਿਰ ਸਾਹ ਲਓ, ਲੰਬਾ ਸਾਹ ਲੈ ਲੈ। ਕਈ ਵਾਰੀ ਬੀਪੀ ਵੱਧ ਜਾਂਦਾ। ਹਾਂ, ਇਹਦਾ ਵੀ ਵੱਧਦਾ। ਆਮ ਤੌਰ ਤੇ ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ ਨਾ, ਅੱਜ ਕੱਲ ਜ਼ਮਾਨਾ ਸ਼ੋਸ਼ੇ ਦਾ ਹੈ, ਮਤਲਬ ਵੱਡੇ ਸਾਰੇ ਟੇਬਲ ਤੇ ਬੈਠ ਕੇ ਐਂ ਜੇ ਕਰਕੇ ਪਾਉਣੀ, ਮੈਨੂੰ ਲੱਗਦੀ ਆਪਣੀਆਂ ਜੜ੍ਹਾਂ ਛੱਡ ਕੇ, ਜਾਂ ਪਤੰਗ ਦੀ ਡੋਰ ਟੁੱਟਦੀ ਹੈ ਨਾ, ਪਾਣੀ 'ਚ ਗਿਰਦਾ। ਸੋ ਕਦੇ ਆਪਣੀਆਂ ਰੂਟਸ ਨਹੀਂ ਛੱਡਣੀਆਂ। ਆ ਮੈਂ ਪਿੱਛੇ ਜੇ ਖੇਤਾਂ ਦੇ ਵੀਡੀਓ ਪਾ ਦਿੰਦਾ ਸੀ, ਆ ਕਹਿੰਦੇ ਆਹ ਕਿਹੜੀ ਸ਼ਾਇਰੀ ਹੈ? ਉਹ ਮੂਰਖੋ, ਸਾਦਗੀ ਤੋਂ ਵੱਡੀ ਸ਼ਾਇਰੀ ਕੀ ਹੁੰਦੀ ਹੈ? ਸਾਡੇ ਗੁਰੂ ਸਾਹਿਬਾਨਾਂ ਨੇ ਕੀ ਸਿਖਾਇਆ ਵੀ ਸਾਦਗੀ 'ਚ ਰਹਿਣਾ, ਰੁੱਖੀ ਮਿੱਸੀ ਖਾਣੀ ਹੈ। ਕੋਈ ਨਹੀਂ ਟਰੋਲ ਵਾਲਿਓ, ਹੁਣ ਅਸੀਂ ਹਫ਼ਤੇ ਤੱਕ ਥੋੜਾ ਜਿਹਾ ਚਾਰ ਪੰਜ ਦਿਨ ਵਿਹਲੇ ਆ, ਰੋਜ਼ ਇੱਕ ਸਬਜ਼ੀ ਤੇ ਮੱਕੀ ਦੀ ਰੋਟੀ ਰੱਖ ਕੇ ਪਾਇਆ ਕਰੂੰਗਾ। ਤੁਹਾਡੀਆਂ ਚੀਕਾਂ ਮੱਕੀ ਦੀ ਰੋਟੀ ਨਾਲ ਕਢਾਉਣੀਆਂ ਇਹ। ਆਮ ਤੌਰ ਤੇ ਬੰਦਾ ਪਿੰਡੋਂ ਸ਼ਹਿਰ ਨੂੰ ਭੱਜਦਾ, ਫਿਰ ਉੱਥੇ ਫਲੈਟ ਲੈ ਕੇ ਪੂਰੀ ਫੀਲਿੰਗ 'ਚ ਹੁੰਦਾ ਵੀ ਮੈਂ ਹਵਾ 'ਚ ਰਹਿਣਾ। ਜੇ ਭੁਚਾਲ ਆ ਗਿਆ, ਬਿਲਡਰ ਨੇ ਪੈਸੇ ਕਿੱਥੋਂ ਦੇਣੇ ਆ? ਜ਼ਮੀਨ ਤਾਂ ਤੁਹਾਡੀ ਹੈ ਨਹੀਂ। ਔਰ ਜੇ ਸੱਤ ਦਿਨ ਲਈ ਕਿਤੇ ਫਲੈਟ 'ਚ ਬਿਜਲੀ ਬੰਦ ਹੋ ਜੇ ਜਾਂ ਪਾਣੀ, ਕਿਆ ਹਾਲ ਹੋਊਗਾ? ਪਿੰਡ ਨਹੀਂ ਛੱਡਣਾ, ਆਪਦੀਆਂ ਜੜ੍ਹਾਂ ਨਹੀਂ ਛੱਡਣੀਆਂ। ਵਨ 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 ਚੱਕ। ਨਾ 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 ਨਾ, ਓ ਬਾਈ ਜੀ, ਓ ਬਾਈ ਜੀ, ਨਾ ਡੋਂਟ, ਓ ਯਾਰ ਹੈਲੋ, ਉਹ ਆ ਕੀ ਹੈ? ਉਹ ਐਦਾਂ ਥੋੜੀ ਡੰਡੇ ਮਾਰੀਦੇ ਆ ਯਾਰ, ਐਡਾ ਕਿੱਡਾ ਕੁ ਬੰਦਾ ਯਾਰ, ਉਹ ਮਾੜਾ ਜਿਹਾ ਪਿਆਰ ਨਾਲ ਸੁਣ। ਨਾ ਐ ਨਾ ਕਰੋ, ਕੋਈ ਨਹੀਂ, ਪਿਆਰ ਨਾਲ ਫੜ ਲੈ, ਐ ਨਾ ਕਰੋ ਯਾਰ, ਐਨਾ ਨਾ ਯਾਰ ਤਸ਼ੱਦਦ ਕਰੋ ਯਾਰ, ਐ ਥੋੜੀ ਹੁੰਦਾ। Don't do that ਯਾਰ, ਨਾ ਨਾ ਨਾ, ਐ ਨਾ, ਕੋਈ ਨਹੀਂ, ਮੇਰੇ ਮਾਰ ਲਓ ਯਾਰ ਤੁਸੀਂ, ਮੈਂ ਆ ਜਾਊਂਗਾ, ਮੈਨੂੰ ਕੁੱਟ ਲਿਓ ਮੇਰਾ ਵੀਰ ਬਣ ਕੇ। ਲਵ you, love you. ਥੋੜਾ ਜਿਹਾ ਪਿਆਰ ਨਾਲ ਕੋਈ ਕਰੋ, ਐਨਾ ਨਾ ਗੁੱਸੇ ਚ ਆਇਆ ਕਰੋ, ਆਪਾਂ ਪਿਆਰ ਨਾਲੇ ਕਰ ਲੈਣੇ ਸੈੱਟ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਵੀ ਚੱਲ। ਵਨ ਵਨ, ਪਿੱਛੇ ਹੋ ਜਾਓ ਯਾਰ ਤੁਸੀਂ, ਤੁਸੀਂ ਕਦੇ ਆ ਜਾਣੇ ਮੂਹਰੇ। ਉਹ ਭਾਈ ਸਟੇਜ ਵਾਲਿਓ, ਉਹ ਯਾਰ ਤੁਹਾਡਾ ਥੋੜੀ ਕੰਮ ਹੈ, ਉਹਨਾਂ ਦਾ ਕੰਮ ਹੈ ਪ੍ਰਸ਼ਾਸਨ ਦਾ, ਤੁਸੀਂ ਮੂਹਰੇ ਨੂੰ ਊਂ ਹੀ ਆ ਜਾਂਦੇ ਆ। ਚੱਲ।
ਐਨੀ ਤੇਜ਼ ਬੰਦ ਕਰ ਕੇ ਇਹਨੂੰ ਬੰਦ ਕਰ ਦੇ। ਚਲੋ। ਚੰਨ ਚੰਨ ਚਾਨਣੀ ਰਾਤ ਮਹਿਰਮਾ, ਟਿਮ ਟਿਮ ਆਉਂਦੇ ਤਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮ ਟਿਮ ਆਉਂਦੇ ਤਾਰੇ। ਓਏ ਪਿਛਲੀ ਗਲੀ ਵਿੱਚ ਆਵੇ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮ ਟਿਮਾਉਂਦੇ ਤਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਧਾਰਾਂ ਚੋਵਾਂ ਪੁੱਛ ਲਾਵਾਂ, ਭੱਜ ਭੱਜ ਕੰਮ ਨਬੇੜਾਂ। ਸ਼ੀਸ਼ਾ ਮੈਨੂੰ ਮਾਰੇ ਸੈਨ ਤਾਂ ਜਦ ਜ਼ੁਲਫਾਂ ਨੂੰ ਛੇੜਾਂ।
ਦੇਖੋ, ਆਰਾਮ ਨਾਲ ਆਪਾਂ ਖੁਸ਼ੀ ਮਨਾ ਰਹੇ ਹਾਂ। ਜਿਹੜਾ ਤੁਸੀਂ ਹੁੱਲੜਬਾਜ਼ੀ ਕਰ ਰਹੇ ਹੋ ਤੇ ਆ ਜਿਹੜੀ ਕੰਟਰੇਲ ਤੋੜ ਰਹੇ ਹੋ, ਬੜੀ ਮਾੜੀ ਗੱਲ ਆ। ਆਰਾਮ ਨਾਲ ਬੈਠੋ, ਪ੍ਰੋਗਰਾਮ ਜੇ ਤੁਸੀਂ ਦੇਖਣਾ ਚਾਹੁੰਦੇ ਹੋ। ਜੇਕਰ ਕੋਈ ਨਹੀਂ ਦੇਖਣਾ ਚਾਹੁੰਦਾ, ਫਿਰ ਅਸੀਂ ਪੋਸਟਪੋਨ ਕਰਵਾਉਂਦੇ ਪ੍ਰੋਗਰਾਮ। ਆਰਾਮ ਨਾਲ ਬੈਠੋ, ਇੰਜੋਏ ਕਰੋ ਤੇ ਆ ਜਿਹੜੀਆਂ ਕੁਰਸੀਆਂ ਚੁੱਕ ਚੁੱਕ ਮਾਰ ਰਹੇ ਹੋ, ਜੁੱਤੀਆਂ ਮਾਰਨ ਰਹੇ ਹੋ, ਇੱਦਾਂ ਦਾ ਕੰਮ ਨਾ ਕਰੋ।
ਬਈ ਪੁੱਤਰੋ ਯਾਰ, ਐ ਨਾ ਕਰੋ। ਵੇਖ ਲਓ ਅਸੀਂ ਕਿੱਥੋਂ ਕਿੱਥੋਂ ਭੱਜ ਕੇ ਆਏ, ਪਟਿਆਲਿਓਂ ਹੋ ਕੇ ਆਏ ਤੁਹਾਡੇ ਕੋਲ। ਮੈਂ ਥੋੜਾ ਜਿਹਾ ਮੂਹਰੇ ਨੂੰ ਆ ਜਾਣੇ, ਤੁਹਾਨੂੰ ਲੱਗਦਾ ਘੱਟ ਦਿਖਦਾ। ਲੈ ਇੱਥੇ ਖੜ ਜਾਣਾ, ਅਗਲੀ ਵਾਰੀ ਸਟੇਜ ਉਧਰ ਨੂੰ ਕਰਾ ਲਾਂਗੇ। ਖੜ ਖੜ ਜਾਓਗੇ ਹੁਣ? ਕਰਾਂ ਸ਼ੁਰੂ? ਲੈ ਵੀ ਛੱਡ ਆ ਚਾਨਣੀ ਚੁੰਨਣੀ, ਲਾ ਮਾੜਾ ਜਿਹਾ ਅਠਾਨਵੇਂ, ਸੌ ਕਰ, ਸੌ ਚੱਕ ਦੇ। ਉਹ ਮੈਨੂੰ ਪਤਾ ਪ੍ਰਸ਼ਾਸਨ ਦੀ ਵੀ। ਸਟਾਪ। ਆ ਕਿਹੜਾ ਨਾਮ ਹੈ? ਸ਼ੌਕ ਸ਼ੌਕ। ਪ੍ਰਸ਼ਾਸਨ ਸਾਨੂੰ ਵਾਰ-ਵਾਰ ਇਹ ਆਗਾਹ ਕਰਦਾ ਵੀ ਆਪਦਾ ਨਿਬੇੜ ਲਓ ਛੇਤੀ। ਸੋ ਵੀਰ ਬਣ ਕੇ ਖੜ ਜਾਓ ਹੁਣ, ਮਾੜਾ ਜਿਹਾ ਸਰੀਰ ਗਰਮ ਹੋਇਆ ਹੈ। ਹੈ ਪੱਕਾ ਯਾਰ? ਆਹ ਮੁੰਡੇ ਬਹੁਤ ਵਧੀਆ ਇੱਧਰ ਵਾਲੇ, ਸ਼ਾਬਾਸ਼, ਲਵ you ਹੈ। ਜੇ ਤੁਸੀਂ ਖਰੂਦ ਨਾ ਪਾਓ, ਮੈਂ ਤਾਂ ਵਿੱਚ ਆ ਕੇ ਗਾਉਣ ਲੱਗ ਜਾ ਯਾਰ। ਆਹ ਚੱਕਰ ਹੈ ਤੁਹਾਡਾ। ਮੈਂ ਕਿਹੜੇ ਲਾਈਟਾਂ ਵਾਲਾ ਗਾਉਣ ਵਾਲਾ ਯਾਰ, ਮੈਂ ਕਿਹੜੇ ਢੋਲਕੀ ਯਾਰ ਉਹ ਸੈਂਪਲ ਤੇ ਗਾਉਣਾ ਹੈ, ਮੈਂ ਤਾਂ ਸਿੱਧਾ ਹੀ ਗਾਉਣਾ ਹੈ। ਲਾ ਬਈ ਆ ਪੁੱਤ, ਲੈ ਵੀ ਚੱਕ ਦੇ, ਚੱਕ ਦੇ, ਤੂੰ ਖੜੀ ਨਾ ਹੁਣ। ਇੱਕ ਸ਼ੌਕ ਕਬੂਤਰਬਾਜ਼ੀ ਦਾ।